ਕਰੋੜਾਂਪਤੀ ਨਹੀਂ, ਅਰਬਾਂਪਤੀ। ਬਾਹਰ ਬੀਬੀ ਦੇ ਤਿੰਨ ਮੁੰਡੇ ਆ, ਤਿੰਨੇ ਹੀ ਸਮਝ ਲਓ ਬਹੁਤ ਹਾਈ ਫਾਈ ਨੇ।
ਜੀ।
ਉਹ ਕੀ ਹੋਇਆ, ਬੀਬੀ ਇੱਕ ਸਾਲ ਜੀ ਮੰਜੇ ਤੇ ਨਹੀਂ ਪੈ ਸਕੀ, ਬੈੱਡ ਤੇ ਨਹੀਂ ਪੈ ਸਕੀ, ਭੂੰਜੇ ਪੈਂਦੀ ਸੀ।
ਹੂੰ।
ਤੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਉਹਨੂੰ ਕਿਹੜੇ ਕੈਪਸੂਲ ਲਾਈ ਬੈਠੀ ਸੀ ਦਰਦਾਂ ਦੇ। ਚਲੋ ਉਹ ਬੀਬੀ ਦਾ ਜਦੋਂ ਮੈਨੂੰ ਫੋਨ ਆਇਆ, ਮੈਂ ਕਿਹਾ ਬੀਬੀ ਜੀ ਤੁਹਾਡਾ ਆਪਰੇਸ਼ਨ ਹੋਇਆ, ਵੀ ਹੋ ਸਕਦਾ ਸੀ ਤੁਹਾਨੂੰ ਨਾ ਠੀਕ ਕਰ ਸਕੀਏ, ਵੀ ਜੇ ਆਪਰੇਸ਼ਨ ਨਾ ਹੋਇਆ ਹੁੰਦਾ ਤੁਹਾਨੂੰ ਬੁਲਾ ਲੈਂਦਾ ਮੈਂ। ਪਰ ਉਹ ਬੀਬੀ ਨਾ ਲਗਾਤਾਰ ਨਾਲ ਫੇਰ ਮੇਰੇ ਨਾਲ ਫੋਨ ਕਰ ਲਿਆ ਕਰੇ, ਦੱਸ ਪੁੱਤ ਬਾਵੇ ਮੈਂ ਆ ਜਾਨੀ ਆ, ਕੀ ਪਤਾ ਮੈਂ ਠੀਕ ਹੀ ਹੋ ਜਾਂ। ਮੈਂ ਕਹਾ ਬੀਬੀ ਮੈਂ ਇੱਕ ਮਿੰਟ ਵੱਡੇ ਬਾਊ ਜੀ ਨੂੰ ਪੁੱਛ ਕੇ ਦੱਸਦਾ ਹਨਾ, ਮੈਂ ਟਾਲੀ ਗਿਆ ਉਹਨੂੰ। ਫੇਰ ਇੱਕ ਦਿਨ ਫੋਨ ਕੀਤਾ, ਮੈਂ ਕਿਹਾ ਬੀਬੀ ਚੱਲ ਤੂੰ ਆ ਜਾ। ਫਿਰ ਉਹ ਪਿਆਰ ਜਿਹਾ ਪੈ ਗਿਆ, ਜਿਵੇਂ ਮਾਂ ਪਿਓ ਦਾ ਪੁੱਤ ਦਾ ਪਿਆਰ ਹੁੰਦਾ ਨਾ। ਫਿਰ ਮੈਂ ਕਿਹਾ ਚੱਲ ਤੂੰ ਆ ਜਾ। ਉਹ ਭਾਈ ਪਹਿਲੀ ਵਾਰੀ ਏਅਰਪੋਰਟ ਤੋਂ ਸਿੱਧਾ ਦਸੂਹੇ ਹੀ ਪਹੁੰਚੀ, ਨਾਲ ਉਹਦਾ ਭਤੀਜਾ। ਜਾਣੀ ਕਿ ਜਦੋਂ ਉਹ ਭਾਜੀ ਆ ਕੇ ਮੈਨੂੰ ਮਿਲੀ ਨਾ, ਐਂ ਲੱਗਦਾ ਸੀ ਵੀ ਜਿਵੇਂ ਮਾਂ ਪੁੱਤ ਦੀ ਫੀਲਿੰਗ ਹੁੰਦੀ ਹੈ ਨਾ, ਵੀ ਮਾਂ ਪੰਜ ਸਾਲ ਬਾਅਦ ਕੈਨੇਡਾ ਤੋਂ ਆਈ ਹੁੰਦੀ ਹੈ।
ਹੂੰ।
ਜਿਹੜਾ ਸਾਡਾ ਮਿਲਣ ਵਾਲਾ ਸੀਗਾ ਉਹ ਐਂ ਲੱਗਦਾ ਸੀ, ਜਾਣੀ ਕਿ ਫੋਨ ਤੇ ਦਸ ਫੋਨਾਂ 'ਚ ਇੰਨਾ ਪਿਆਰ ਪੈ ਗਿਆ। ਉਦਣ ਪਹਿਲੇ ਦਿਨ ਬੀਬੀ ਨੇ ਕਾੜਾ ਪੀਤਾ, ਦਵਾਈ ਲੈ ਕੇ ਚਲੀ ਗਈ।
ਹੂੰ।
ਮੈਨੂੰ ਵੀ ਲੱਗਦਾ ਯਾਰ ਇੱਕ ਦਿਨ 'ਚ ਕਾੜੇ ਨਾਲ ਫਰਕ ਨਹੀਂ ਆਉਂਦਾ। ਉਹ ਸਵੇਰੇ ਜਦੋਂ ਮੈਨੂੰ ਬੀਬੀ ਦਾ ਫੋਨ ਆਇਆ, ਕਹਿੰਦੀ ਰਾਤ ਪੁੱਤ ਮੇਰੇ ਦਰਦ ਹੀ ਨਹੀਂ ਹੋਇਆ। ਐਤਵਾਰ ਕਾੜਾ ਪੀਤਾ, ਸੋਮਵਾਰ ਸਵੇਰੇ ਫੋਨ ਆ ਰਿਹਾ ਵੀ ਮੇਰੇ ਪੁੱਤ ਕਹਿੰਦੀ ਦਰਦ ਹੀ ਨਹੀਂ ਹੋਇਆ, ਦਵਾਈ ਤਾਂ ਹਲੇ ਸ਼ੁਰੂ ਕਰਨੀ ਹੈ ਸਵੇਰੇ। ਇਹ ਕੀ ਹੋ ਰਿਹਾ, ਇਹ ਕੁਦਰਤੀ ਕਹਿ ਸਕਦੇ ਆ। ਫਿਰ ਉਹਦਾ ਹੌਲੀ ਹੌਲੀ ਤਿੰਨ ਚਾਰ ਮਹੀਨੇ ਰਹੀ ਬੀਬੀ ਇੱਥੇ, ਉਹਦੀਆਂ ਦੋ ਤਿੰਨ ਚੈਨਲਾਂ ਤੇ ਵੀਡੀਓ ਬਣੀਆਂ ਨੇ ਤੇ ਉਹ ਫਿਰ ਠੀਕ ਹੋਈ। ਹੁਣ ਚਾਰ ਮਹੀਨੇ ਦੀ ਦਵਾਈ ਲੈ ਕੇ ਬੀਬੀ ਕੈਨੇਡਾ ਗਈ ਹੈ।
ਇਹ ਕਾੜਾ ਕੱਲੇ ਹਾਰਟ ਦਾ ਹੱਲ ਹੈ ਜਾਂ ਹੋਰ ਬਿਮਾਰੀਆਂ ਦਾ?
ਪੂਰੇ ਬਾਡੀ ਦੇ ਨਰਵਸ ਸਿਸਟਮ ਦਾ, ਗਠੀਆ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ। ਹੁਣ ਤੁਸੀਂ ਵੀਡੀਓ ਦੇਖੇ ਹੋਣੇ ਆ ਵੀ ਲੱਤਾਂ ਦੀ ਬਲੌਕੇਜ ਖੁੱਲ ਰਹੀ ਹੈ ਲੋਕਾਂ ਦੀ, ਅੱਠ ਦਸ ਵੀਡੀਓ ਬਣ ਗਈਆਂ ਜਿਨ੍ਹਾਂ ਦੀਆਂ ਲੱਤਾਂ ਕਾਲੀਆਂ ਹੋ ਜਾਂਦੀਆਂ ਨੇ ਹਨਾ।
ਹੂੰ। ਹੂੰ।
ਡਾਕਟਰਾਂ ਕੋਲੇ ਤੇ ਇਹੀ ਆ ਵੀ ਕਾਲੀ ਹੋ ਗਈ, ਖੂਨ ਦਾ ਸਰਕਲ ਘਟ ਗਿਆ, ਕੱਟ ਦੋ। ਇੱਕ ਹੁਣੇ ਵੀਡੀਓ ਕੱਲ ਪੰਜਾਬ ਨੈਸ਼ਨਲ ਟੀਵੀ ਤੇ ਚੱਲੀ ਆ, ਇੱਕ ਮਿਲੀਅਨ ਟੱਪ ਗਈ ਲੱਤਾਂ ਦੀ ਬਲੌਕੇਜ ਵਾਲੀ ਹਨਾ।
ਜੀ।
ਤੇ ਲੱਤਾਂ ਦੀ ਬਲੌਕੇਜ ਦਾ ਪਹਿਲਾ ਕੇਸ ਮਾਨਸਾ ਆਇਆ ਸੱਤ ਕੁ ਮਹੀਨੇ ਪਹਿਲਾਂ। ਅਸੀਂ ਉਹਨੂੰ ਭਰਾ ਨੂੰ ਦਵਾਈ ਦਿੱਤੀ, ਉਹ ਦੋ ਢਾਈ ਮਹੀਨੇ ਬਾਅਦ ਉਹਦਾ ਰਿਜ਼ਲਟ ਆਉਣਾ ਸ਼ੁਰੂ ਹੋਇਆ। ਵੀਡੀਓ 'ਚ ਦੇਖਿਓ ਤੁਸੀਂ, ਜਿਹੜੀਆਂ ਕਾਲੀਆਂ ਲੱਤਾਂ ਸੀ ਉਹ ਚਿੱਟੀਆਂ ਹੋ ਗਈਆਂ।
ਹੈ ਨਾ ਕੁਦਰਤ?
ਹੂੰ।
ਦੇਖੋ, ਦੁਨੀਆ ਤੇ ਨਾ ਜਿੰਨੇ ਵੀ ਪੇੜ ਪੌਦੇ, ਬੇਲਾਂ, ਘਾਹ, ਆਪਣੀ ਨਜ਼ਰ 'ਚ ਲੱਗਦਾ ਵੀ ਇਹ ਸਭ ਬੇਕਾਰ ਹੈ
ਜੀ,
ਪਰ ਉਹਦਾ ਸਾਡੀ ਜ਼ਿੰਦਗੀ ਨਾਲ ਜਾਂ ਸਾਡੇ ਜਾਨਵਰਾਂ ਦੀ ਜ਼ਿੰਦਗੀ ਨਾਲ ਕਿਤੇ ਨਾ ਕਿਤੇ ਕੋਈ ਸੰਬੰਧ ਹੈ।
ਮੈਂ ਪੂਰੀ ਸੰਬੰਧ ਹੈ। ਮੈਂ ਤਾਂ ਸ਼ੁਰੂ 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 ਚ ਬੋਲਤਾ, ਮੈਂ ਜਦੋਂ ਮੀਡੀਆ 'ਚ ਕੰਮ ਕਰਦੇ ਆ, ਚੀਜ਼ ਮਿਲਦੇ ਆ ਅਲੱਗ-ਅਲੱਗ ਲੋਕਾਂ ਨੂੰ, ਮੈਂ ਕਿਹਾ ਸਭ ਦਾ ਹੱਲ ਹੀ ਕੁਦਰਤ ਹੈ ਬਸ।
ਹਨਾ, ਉਹ ਸਾਰਿਆਂ ਦਾ ਜਿੰਨੇ ਵੀ ਦੁਨੀਆ ਤੇ। ਅੱਛਾ ਦੇਖੋ ਜੇ ਇੱਥੇ ਜਿਹੜੇ ਤਰਬੂਜ ਹੋਇਆ, ਖਰਬੂਜਾ ਹੋਇਆ, ਗਰਮੀਆਂ 'ਚ ਹੀ ਕਿਉਂ ਆਉਂਦਾ?
ਜੀ।
ਹਨਾ, ਹਰ ਬੇਲ ਪੱਤੇ ਦਾ, ਪੇੜ ਪੌਦੇ ਦਾ, ਜਿਹੜੇ ਅਮਰੀਕਾ 'ਚ ਜਿਹੋ ਜਿਹੇ ਬੰਦੇ ਰਹਿੰਦੇ ਆ ਉਹਨਾਂ ਨੂੰ ਉਹੋ ਜਿਹੇ ਦਿੱਤੇ ਆ। ਜਿਹੜੇ ਹਿੰਦੂ ਜਿਹੀ ਜਿਹੀ ਧਰਤੀ ਆ, ਜਿਹੋ ਜਿਹਾ ਵਾਤਾਵਰਨ ਆ, ਪ੍ਰਮਾਤਮਾ ਨੇ ਉੱਥੇ ਉਹੀ ਜਿਹੀ ਚੀਜ਼ ਪੈਦਾ ਕੀਤੀ ਹੈ।
ਹੂੰ।